ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਕਮਲ ਵੀਰ ਕੋਲ ਆਪਾਂ ਆਏ ਹਾਂ।
ਗੱਡੀ ਧੋਣ ਦੇ ਕੋਲ ਨਹੀਂ।
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਹਿਲੇ ਸੂਏ ਵੈੜਾਂ ਤੇ ਇੱਕ ਮੱਝ ਤੁਹਾਨੂੰ ਹੌਲੇ ਭਾਅ ਤੁਹਾਨੂੰ ਦਿਖਾਉਣੀ ਆ। ਅੱਜ ਸਾਰੀਆਂ ਗੱਭਣਾਂ ਹੀ ਆ। ਆਪਣੀ ਇੱਥੇ ਆ ਕੇ ਪਾਸ ਕਰਕੇ, ਵੇਖ ਚਾਖ ਕੇ, ਤਸੱਲੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕਿਰਪਾ ਬਾਬਾ ਦੀਪ ਸਿੰਘ ਦੀ।
ਹੋਰ ਠੀਕ ਠਾਕ ਜੀ? ਚਲੋ ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦੇ ਕਰੀ ਫਿਰ।
ਹਾਂਜੀ ਹਾਂਜੀ। ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਵੀ ਬੋਲਦਾ ਫਿਰ।
9815906784 ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਦੋ ਗਾਵਾਂ ਤੇ ਇੱਕ ਮੱਝ ਨਾ?
ਹਾਂਜੀ ਹਾਂਜੀ, ਮੱਝ ਛੋਟੇ ਭਾ ਦੀ।
ਗਾਵਾਂ ਵਿਖਾ ਦਈਏ ਪਹਿਲਾਂ ਫਿਰ।
ਗਾਵਾਂ ਚੌਗੀਆਂ ਵੱਛੀਆਂ ਪਹਿਲਣਾ।
ਅੱਛਾ, ਚਾਰ ਚਾਰ ਦੰਦ।
ਹਾਂ, ਚਾਰ ਚਾਰ ਦੰਦ ਪਿਓਰ, ਠੰਡੀਆਂ ਧੀਰੀਆਂ ਵੱਛੀਆਂ, ਚਲੋ ਪੱਠੇ ਪੁੱਠੇ ਖਾਣ ਡੀਆਂ।
ਆ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਜੀ ਪਹਿਲਾਂ ਨਹੀਂ 15 ਲੀਟਰ ਦੁੱਧ ਕੱਢੂ, ਸ਼ਹਿਦ ਮਾਰਦੀ ਵੱਛੀ ਹੈ ਜੀ।
ਠੀਕ ਆ।
ਪਰ ਜ਼ਿਆਦਾ ਵੱਛੀ ਚੰਗੀ ਹੈ, ਜਰਸੀ ਕ੍ਰੋਸ ਚ ਆ ਜਾਂਦੀ ਹੈ ਵੀ।
ਠੀਕ ਆ।
ਹਾਂਜੀ ਹਾਂਜੀ।
ਇਹ ਆ ਵੀ ਵੈੜਾਂ ਭਾਵੇਂ ਕਿਸੇ ਗੱਡੀ ਵਾਲੇ ਨੇ ਪਾਉਣੀਆਂ ਤੇ ਭਾਵੇਂ ਘਰੇ ਰੱਖਣੀਆਂ, ਉਹਦੇ ਲਈ ਚੰਗੀਆਂ।
ਹਾਂ, ਚਾਰ ਸੂਏ ਪੀਣ ਵਾਲੀਆਂ ਵਾ ਵੈੜ।
ਨਵੀਆਂ ਵੈੜਾਂ ਵਾ ਤੇ ਗਾਂ ਸਾਂਭਣ ਵਾਲੀਆਂ ਵਾ।
ਹਾਂਜੀ ਹਾਂਜੀ, ਬਿਲਕੁਲ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਦੰਦ ਵਿਖਾ ਦਈਏ ਤੇ ਇੱਕ ਵਾਰੀ।
ਦੰਦ ਵਿਖਾ ਹੀ ਲਓ ਇੱਥੇ, ਚਲੋ ਕੋਈ ਨਹੀਂ।
ਸਾਡੇ ਸਾਡੇ ਪਿਓਰ ਚਾਰ ਦੰਦ ਆ, ਚਾਰ ਦੰਦ ਦੇ ਜੇ ਬਰਾਬਰ ਹੀ ਦਈ ਕਰਨ।
ਪਿਓਰ ਚਾਰ। ਕੱਦ ਕੁੱਦ ਵੀ ਚੰਗਾ ਵੱਛੀ।
ਤੇ ਉਮਰ ਦੇ ਹਿਸਾਬ ਨਾਲ ਕੱਦ ਚਲੋ ਚੰਗਾ ਆ।
ਜਲ ਕਿੱਧਰ ਨੂੰ ਜਾਂਦੀ ਹੈ?
ਲੈ ਜਾ। ਬਾਕੀ ਅਜੇ ਚਲੋ ਥੱਲਿਓਂ ਤਿਆਰ ਹੋਣੀ ਆ। ਤੇ ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਭਰਨ ਦੀ ਆ।
ਬਹੁਤ ਚੰਗੀ ਵੱਛੀ ਵੀਰ ਜੀ। ਸੇਵਾ ਬਹੁਤ ਕਰਦੀ।
ਦੱਸੀਏ ਫਿਰ ਇਹਦਾ ਮੁੱਲ।
ਦੁੱਧ 15 ਲੀਟਰ ਦੇ ਜੂਗੀ ਪਹਿਲਾਂ ਨਹੀਂ।
ਠੀਕ ਆ।
ਮੁੱਲ ਵੀ ਜੀ ਛੋਟਾ ਜਿਹਾ 50,000 ਰੁਪਈਆ ਸਮੇਂ ਹਿਸਾਬ ਨਾਲ, ਬਾਕੀ ਮਾਨਤਾਨ ਵਿੱਚ ਹੋ ਜਾਊਗਾ, 3000 ਛੱਡ ਦਾਂਗੇ।
ਅੱਛਾ। ਖੁੱਲ। ਅੱਛਾ, 47।
ਹਾਂ, ਚਾਰ ਹੀ ਛੱਡ ਜਾਂਗੇ, 46,000 ਦੇ ਦਾਂਗੇ, ਛੋਟ ਛੱਡ ਹੋ ਜੂਗੀ।
ਠੀਕ ਆ।
ਬਿਲਕੁਲ ਸੋਹਣੀ ਸੁਨੱਖੀ ਵੱਛੀ ਆ, ਭਾਰੀ ਭਾਂ ਚੱਕਰ।
ਇਹ ਆ ਵੀ ਜਿੱਦਣ ਇਹ ਤਿਆਰ ਹੋਈਆਂ ਤੇ ਸਾਂਭ ਛੱਡ ਦੂਗੀਆਂ ਹਨ।
ਹਾਂ, 50 50 52 52 ਹਜ਼ਾਰ ਦੀਆਂ ਵੱਛੀਆਂ ਵਧੀਆ ਵਿਕ ਜਾਣਗੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਚਲੋ ਹੁਣ ਇਹਦੇ ਬਾਰੇ ਵੀ ਦੱਸ ਦਈਏ।
ਇਹ ਵੀ ਵੀਰ ਜੀ ਪਹਿਲਾਂ ਨੇ ਚਾਰ ਦੰਦ ਵੱਛੀ।
ਇਹ ਵੀ ਚਾਰ ਦੰਦ ਆ।
ਹਾਂਜੀ ਹਾਂਜੀ ਹਾਂਜੀ, ਚਾਰ ਦੰਦ ਵੱਛੀ।
ਇਹ ਉਹਦੇ ਨਾਲ ਵੀ ਰਾਜੀ ਆ ਹਨਾ?
ਹਾਂ, ਇਹ ਵੀ ਬਹੁਤ ਚੰਗੀ ਵੱਛੀ ਹੈ, ਜਰਸੀ ਆ।
ਚੰਗੀ ਸਾਂਭੀ ਆ, ਇਹ ਥੋੜੀ ਅਲੱਗ ਹੀ ਚੀਜ਼ ਆ।
ਹਾਂਜੀ ਹਾਂਜੀ, ਬਹੁਤ ਚੰਗੀ ਵੱਛੀ ਵੀਰ ਜੀ।
ਕਾਫੀ ਖੂਬਸੂਰਤ ਜੀ। ਇਹ ਵੀ ਹਵਾਨਾ ਚੰਗਾ ਭਰੂਗੀ ਥੱਲੇ।
ਵੱਛੀਆਂ ਹੈ ਪੀਸ ਔਖੇ ਹੀ ਆ ਪੂਰਾ ਕੰਮ, ਥੋੜੀ ਡਰਦੀ ਆ।
ਇਹ ਥੋੜਾ ਡਰਦੀ ਆ।
ਆ ਲਓ,
ਇਹ ਵੇਖ ਸਕਦੇ, ਇਹ ਵੀ ਪਿਓਰ ਚਾਰ ਦੰਦ ਆ ਜਿਹੜੀ।
ਪਿਓਰ ਚਾਰ ਦੰਦ ਵੀ ਵੱਛੀ। ਵੇਖੋ ਚਮਕ ਵੱਛੀ ਦੀ ਕਿੰਨੀ ਹੈ।
ਸੋਹਣੀ ਵੱਛੀ, ਗੋਲ ਤੇ ਸੋਹਣੀ ਆ ਗਈ।
ਇੱਕ ਮਿੰਟ ਰੋਕਿਓ ਇੱਥੇ ਹੀ। ਆ ਚਿਹਰਾ ਇਹਦਾ ਦੇਖ ਸਕਦੇ ਜੀ ਇੱਥੇ ਹੀ ਇੱਕ ਵਾਰੀ। ਬਾਕੀ ਕੱਦ ਵਜਨ ਚੰਗਾ ਆ ਉਮਰ ਦੇ ਹਿਸਾਬ ਦੇ ਨਾਲ। ਬਾਕੀ ਇਹਦਾ ਵੀ ਥਣ ਚੰਗੇ ਗੈਪ ਤੇ, ਚਾਰੇ ਥਣ ਇੱਕੋ ਜਿਹੇ ਗੈਪ ਤੇ ਲੱਗੇ ਆ।
ਐ ਠੰਡੀਆਂ ਧੀਰੀਆਂ ਵੱਛੀਆਂ ਪੂਰੀਆਂ ਓਕੇ ਆ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਬੜਾ ਉਹ ਵੱਛੀਆਂ ਹੈਗੀਆਂ, ਬੱਜੀਆਂ ਵੀ ਸੋਹਣੀਆਂ ਲੱਗਣਗੀਆਂ, ਦੁੱਧ ਵੀ ਠੰਡਾ ਨਾਲੇ।
ਤੇ ਇਹਦਾ ਮੁੱਲ?
ਇਹਦਾ ਵੀਰ ਜੀ ਮੁੱਲ 55,000 ਆ, ਇਹ 50,000 ਦੀ ਹਾਂ ਨਾ ਦੇ।
ਅੱਛਾ ਅੱਛਾ, 50,000 ਦੀ ਦੇ ਦੇਣੀ।
ਹਾਂਜੀ ਹਾਂਜੀ, ਛੋਟ ਛਾਟ ਬਾਕੀ ਕਰ ਦਾਂਗੇ ਮਾਨਤਾਨ ਥੋੜਾ ਬਹੁਤਾ ਛੋਟ ਛਾਟ ਵਾਲਾ ਹੀ।
ਠੀਕ ਹੈ ਜੀ। ਤੇ ਦੁੱਧ ਇਹ ਵੀ ਚੰਗਾ ਕੱਢੀ ਜਾਓਗੇ ਪਹਿਲੇ ਸੋ।
ਹਾਂਜੀ, ਇਹ 46 ਦੇ ਦਾਂਗੇ, ਉਹ 50 ਦੀ ਦੇ ਦਾਂਗੇ ਕਾਲੀ ਪੂਰੀ।
ਤੇ ਬਾਕੀ ਜੋੜਾ ਕੋ ਲਊਗਾ ਮਾਨਤਾਨ ਹੋਰ ਕਰ ਦੋਗੇ?
ਮਾਨਤਾਨ ਕਰ ਦਾਂਗੇ, ਪਰ ਵੱਛੀਆਂ ਹਾਂਜੀ ਜਿੱਧਰ ਨੂੰ ਮਰਜ਼ੀ ਕੋਈ ਭਾਵੇਂ ਗੱਡੀ ਵਾਲਾ ਪਾਲੇ, ਭਾਵੇਂ ਰੱਖਣ ਵਾਲਾ ਲੈ ਲੇ, ਭਾਵੇਂ ਜਿਹੜਾ ਮਰਜ਼ੀ, ਅੱਖਾਂ ਮੀਟ ਕੇ ਵੱਛੀਆਂ ਲੈ ਲੈ, ਥਣਾਂ ਦੀ ਪਿੱਛੇ ਦੀ ਫੁੱਲ ਗਰੰਟੀ ਹੋਊ।
ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਆ ਮੱਝ ਜਿਹੜੀ ਆ,
ਮੱਝ ਵੀ ਜੀ ਇਹਨੂੰ 4 ਕੁ ਮਹੀਨੇ ਹੋਏ ਸੂਈ, ਉਹ ਕੱਟਾ ਮਗਰ ਜੇ।
ਮੱਝ ਜਿਹੜੀ ਆ ਗਾਵਾਂ ਤੋਂ ਵੀ ਘੱਟ ਰੇਟ 'ਚ ਦੇ ਦੇਣੀ ਅੱਜ।
ਹਾਂਜੀ ਹਾਂਜੀ, ਗਾਵਾਂ ਤੋਂ ਘੱਟ ਰੇਟ ਦੇ ਦਾਂਗੇ, ਪਰ ਇਹ ਆ ਵਧੀਆ ਗਰਮੀ ਦੁੱਧ ਘਿਓ ਮੱਖਣ ਜੋ ਮਰਜ਼ੀ ਲੱਸੀ ਲੁੱਸੀ ਪੀਏ ਨਜ਼ਾਰੇ ਨਾਲ, ਫੇਰ ਫੰਡਰਾਂ ਦੇ ਭਾਅ ਹੁੰਦੇ।
ਠੀਕ, ਹਾਂਜੀ, ਫੇਰ ਉਹਨੇ ਦੀ ਵਿਕ ਜਾਣੀ ਆ।
ਹਾਂਜੀ ਹਾਂਜੀ।
ਦੁੱਧ ਕਿੰਨਾ ਹੋਣੇ ਇਹਦੇ ਕੋਲ?
ਦੁੱਧ 7 ਕਿਲੋ ਜੀ।
ਤੋਰੋ ਫਿਰ ਇੱਕ ਵਾਰੀ।
ਐ ਬੱਚੇ ਦੇ ਝੱਟ ਮਿੰਟੋ ਮਿੰਟ ਚਵਾਈ ਇੱਕ ਨੰਬਰ ਆ, ਕੋਈ ਅੱਗਾ ਪਿੱਛਾ ਨਹੀਂ ਕਰੂਗੀ ਮੱਝ, ਇੰਨੀ ਹੈ ਵਾ ਸਾਂਭਣ ਵਾਲੀ ਹੈ ਬਸ।
ਮਿਲਦੀ ਦੋਵੇਂ ਟਾਈਮ ਬੱਚੇ ਤੇ ਹੀ ਆ।
ਦੋਵੇਂ ਟਾਈਮ ਬੱਚੇ ਦੇ ਵੀ ਜੀ।
ਬੱਚੇ ਦਾ ਤੁਹਾਨੂੰ ਹੁਣੇ ਦਿਖਾ ਦਿਆਂਗੇ। 7 ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਆਹ ਬੱਚਾ ਜੀ ਇਹਦਾ ਕੱਟਾ ਆ ਇਹਦੇ ਮਗਰ। ਲੈ ਜੀ। ਬਾਕੀ ਇਹ ਆ ਵੀ ਚਲੋ ਜਿਹਨੇ ਘਰ ਦੁੱਧ ਵਰਤਣਾ ਵਾ
ਇੱਧਰ ਕਿੱਧਰ ਚੱਲੀ ਆ, ਪੱਠਿਆਂ ਨੂੰ ਨਹੀਂ ਪਾਵੇ ਇਹਨੂੰ,
ਉਹਦੇ ਲਈ ਚੰਗੀ। ਪੱਠਿਆਂ ਨੂੰ ਥੋੜਾ ਜਿਹਾ ਜ਼ਿਆਦਾ ਹੀ ਸ਼ੌਕੀਨ ਹੈ ਕੋਈ ਪੱਠਿਆਂ ਦੀ, ਕਿਸੇ ਨੇ ਸਾਂਭੀ ਘੱਟ ਹੀ ਹੈ, ਪੱਠੇ ਪੁੱਠੇ ਘੱਟ ਹੀ ਪਾਏ ਜਾਂਦਾ ਇਹਨੇ। ਬਾਕੀ ਜਿਹੜਾ ਕੋਈ ਲੈ ਜਾਊਗਾ ਤੇ ਰਾਜੀ ਵੀ ਹੋ ਜਾਊਗੀ। ਤੇ ਦੁੱਧ ਇਹਨੇ ਅਜੇ ਸਾਰਾ ਸਿਆਲ ਗਰਮੀਆਂ ਚ ਵਾਹੀ ਜਾਣਾ ਹੈ।
ਇਹਨੂੰ ਮੈਂ ਪੱਠੇ ਖਾ ਲਾਂ ਬਸ। ਆ ਜਾ ਖਾ ਲਈ, ਤੇਰੇ ਜੋਗੇ ਹੀ ਆ। ਤੂੰ ਛੇ ਛੇ ਖਾਣਾ ਹੁਣ।
ਤੇ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਦਾ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਵੇਖੋ, ਮੱਝ ਪੱਠਿਆਂ ਨੱਠ ਨੱਠ ਜਾਂਦੀ ਆ ਤੇ ਥੱਲਿਓਂ ਵੀ ਚੰਗੀ ਆ।
ਹਾਂਜੀ, ਚਾਰੂ ਜਿਹੜੀ ਹੈਗੀ ਆ ਉਸ ਤਰ੍ਹਾਂ
ਹਾਂਜੀ ਹਾਂਜੀ, 50,000 ਦੇ ਦਈਏ ਸਮੇਂ ਹਿਸਾਬ ਨਾਲ, ਹੁਣ ਮੁੱਲ ਤੇ ਕੋਈ ਨਹੀਂ ਆ 50,000, 45,000 ਦੀ ਆਣਾ
ਕਰ ਦਿਓ ਛੋਟ ਛਾਟ ਥੋੜੀ ਤੁਹਾਡੀ। ਅੱਛਾ, 45,000 ਦੀ। ਤੇ
45 ਦੇ ਦਾਂਗੇ। ਬਾਕੀ ਚਵਾਈ ਚੂਈ ਇੱਕ ਨੰਬਰ ਆ, ਤਸੱਲੀ ਕਰਕੇ ਭਾਵੇਂ ਕੋ ਖੜੇ।
ਠੀਕ ਆ। ਤੇ ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਮਿਹਰਬਾਨੀ। ਬਾਕੀ ਜਿਹਨੇ ਆਨਲਾਈਨ ਮੰਗਾਉਣੀ ਆ ਮੈਂ ਆਨਲਾਈਨ ਮੰਗਾ ਲਏ, ਜਿਹਨੇ ਇੱਥੇ ਤਸੱਲੀ ਕਰ ਖਾਣੇ।
ਠੀਕ ਹੈ, ਠੀਕ ਹੈ ਜੀ। ਤੇ ਬਾਕੀ ਇੱਥੇ ਆਓ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਬੱਚਾ ਦਿਖਾ ਦੇਣਾ ਮੱਝ ਦਿਖਾ।